ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। I hope ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ ਜੀ। ਤੇ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਨਿਊ ਕਲੈਕਸ਼ਨ। ਤਮੰਨਾ ਦੀ ਸੂਟ ਨੇ ਜੀ, ਆਲ ਓਵਰ ਸੂਟ ਨੇ, ਨਾਲ ਮਸਲੀਨ ਦੇ ਦੁਪੱਟੇ ਨੇ ਤੇ ਸੂਟ ਦੀ ਕੱਟ ਪੰਜ ਮੀਟਰ ਦੀ ਹੈ ਜੀ। ਤੇ ਸੂਟ ਬਹੁਤ ਸੋਹਣਾ ਹੈ, ਐਵੇਂ ਦਾ ਰੈਡੀ ਹੋਊਗਾ ਇਹ ਸੂਟ ਬਣ ਕੇ, ਬਹੁਤ ਸੋਹਣਾ ਸੂਟ ਹੋਊਗਾ। ਤੁਸੀਂ ਲੈਸ ਵਗੈਰਾ ਲਾ ਕੇ ਵੀ ਸੂਟ ਬਣਾ ਸਕਦੇ ਹੋਗੇ ਤੇ ਬਹੁਤ ਵਧੀਆ ਸੂਟ ਤਿਆਰ ਹੋਊਗਾ ਜੀ ਇਹ। ਤੇ ਐਵੇਂ ਦੇ ਫਲਾਵਰ ਨੇ ਇਹਦੇ ਵਿੱਚ, ਆ ਦੇਖੋ, ਬਹੁਤ ਸੋਹਣਾ ਸੂਟ ਹੈ, ਕਾਟਨ ਦਾ ਸੂਟ ਹੈ, ਪਿਓਰ ਕਾਟਨ ਦਾ, ਬਹੁਤ ਵਧੀਆ ਸੂਟ ਹੈਗਾ ਇਹ। ਤੇ ਇਹਦੇ ਨਾਲ ਇਹ ਵਾਲਾ ਦੁਪੱਟਾ ਹੈ ਮਸਲੀਨ ਦਾ, ਢਾਈ ਮੀਟਰ ਦੀ ਕੱਟ ਹੈ ਦੁਪੱਟੇ ਦੀ, ਐਂ ਫਲਾਵਰਾਂ ਵਾਲਾ ਦੁਪੱਟਾ ਹੈਗਾ, ਬਹੁਤ ਸੋਹਣਾ ਦੁਪੱਟਾ ਜੀ ਮਸਲੀਨ ਦਾ, ਤੁਸੀਂ ਦੇਖ ਸਕਦੇ ਹੋ, ਆਪ ਵੀ ਚੈੱਕ ਕਰ ਸਕਦੇ ਹੋ, ਦੁਪੱਟਾ ਪਿਓਰ ਮਸਲੀਨ ਦਾ ਜੀ। ਤੇ ਇਹਦੇ ਵਿੱਚ ਕਲਰ ਆਪਣੇ ਕੋਲੇ ਤਿੰਨ ਹੀ ਨੇ ਜੀ ਇਸ ਟਾਈਮ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਹੈ ਜੀ, ਇਸ ਤਰ੍ਹਾਂ ਦਾ ਇਹ ਵਾਲਾ ਕਲਰ ਹੈ, ਇਹ ਦੁਪੱਟਾ ਇਹਦੇ ਨਾਲ, ਇਹ ਆਲ ਓਵਰ ਸੂਟ ਹੈ ਸਾਰਾ, ਇਹ ਵੀ ਐਵੇਂ ਰੈਡੀ ਹੋਊਗਾ ਬਣ ਕੇ ਇਸ ਤਰ੍ਹਾਂ ਦਾ। ਤੇ ਇੱਕ ਆਪਣੇ ਕੋਲੇ ਇਹ ਵਾਲਾ ਕਲਰ ਹੈ ਇਹਦੇ ਵਿੱਚ, ਇਹ ਵਾਲਾ ਇਹਦਾ ਦੁਪੱਟਾ ਹੈਗਾ ਤੇ ਇਹ ਵਾਲਾ ਸੂਟ ਹੈ ਐਵੇਂ ਦਾ, ਇਹ ਵੀ ਇਸ ਤਰ੍ਹਾਂ ਹੀ ਰੈਡੀ ਹੋਊਗਾ ਜੀ ਬਣ ਕੇ, ਐਵੇਂ ਰੈਡੀ ਹੋਊਗਾ ਬਣ ਕੇ। ਜੇ ਵੀ ਤੁਸੀਂ ਕਿਸੇ ਵੀ ਭੈਣ ਨੇ ਲੈਣੇ ਨੇ ਤਾਂ ਮੇਰੇ ਦਿੱਤੇ ਗਏ WhatsApp number ਤੇ ਤੁਸੀਂ ਹੈਲੋ ਲਿਖ ਕੇ ਸਕਰੀਨਸ਼ਾਟ ਲੈ ਕੇ ਸੂਟ ਦੀ ਪਿਕ ਭੇਜ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ।